ਉਹਦੇ ਭਰਾ ਦਾ ਸਨਮਾਨ। ਮੈਂ ਵੀ ਦਰਸ਼ਕ ਵੀਰੇ ਕਰੀ ਹੋਰ ਦਾ ਤਾੜੀਆਂ ਇਸ ਵੱਡੇ ਮੱਲ ਦੇ ਵਾਸਤੇ ਮਾਰਦੇ ਹੋ। ਇਹ ਭਰਾਵਾਂ ਦਾ ਭਰਾ ਹੈ, ਇਹ ਯਾਰਾਂ ਦਾ ਯਾਰ ਹੈ। ਬਿੱਲਾ ਚੌਲ ਸਾਡੀ ਜ਼ਿੰਦਗੀ ਦਾ ਮਾਣ ਹੈ।
ਬਿੰਦੇ ਦੇ ਨਾਲ ਕੇਵਲ ਝੁਕੇ ਵਾਲਾ ਲਾਵਾਂਗੇ। ਬੋਲੇ ਸੋ
ਸਤਿ ਸ਼੍ਰੀ ਅਕਾਲ। ਨਿੱਕੇ ਘੁੰਮਣਾ ਵਾਲੇ ਪਾਤਸ਼ਾਹ ਦੀ ਕਿਰਪਾ ਸਾਡੇ ਬਿੱਲੇ ਜਾਓ ਦੇ ਉੱਤੇ। ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲੇ ਭਰਾਵਾਂ ਨੇ ਵੱਡਾ ਮਾਣ ਸਤਿਕਾਰ ਦਿੱਤਾ ਹੈ ਵੱਡੇ ਮੱਲ ਨੂੰ।
ਵੱਡੇ ਮਾਣ ਕੀਤੇ ਇੱਕ ਰੀਤ ਪੁਰਾਣੀ। ਉਹਨਾਂ ਵਧੀਆ ਇਨਸਾਨ ਵੀ ਹੈ, ਇਨਸਾਨ ਵੀ ਹੈ ਤੇ ਖਿਡਾਰੀ ਵੀ ਵਧੀਆ ਹੈ। ਸੋ ਬਿੱਲੇ ਵਾਸਤੇ ਸਾਰੇ ਵੀਰ ਦੁਆਵਾਂ ਕਰ ਰਹੇ ਹੈ। ਸਰਦਾਰ ਮਨਜੀਤ ਸਿੰਘ ਜੀ ਨੂੰ ਲੱਖ ਲੱਖ ਮੁਬਾਰਕਾਂ, ਸਰਦਾਰ ਸੁਰਿੰਦਰ ਸਿੰਘ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਵਰਗੀ ਸ਼ਿੰਦੇ ਅਮਲੀ ਦੇ ਪਿੰਡ।
ਆ ਟਰੱਕ ਦੇ ਵਿੱਚ ਸਾਡੇ ਭਰਾ ਗੁਰਮੇਜ ਗੇਜੇ ਦਾ ਵੀ ਵੱਡਾ ਸਹਿਯੋਗ ਹੈ। ਮਾਣਾ ਮਾਣਾ ਜਿੱਥੇ ਬੈਲਜੀਅਮ ਭਰਾਵਾਂ ਨੇ ਮਾਣ ਦਿੱਤਾ ਤੇ ਉੱਥੇ ਗੁਰਮੇਜ ਗੇਜੇ ਨੇ ਵੀ ਬਹੁਤ ਵੱਡਾ ਪਿਆਰ ਭਰਿਆ ਹੈ।
ਲਈ ਬਿੱਲੇ ਇੱਕ ਮਿੰਟ, ਕਿੰਨਾ ਕਿੰਨਾ ਕੁ ਖੁਸ਼ ਆ ਬਈ, ਤੇਰੀ ਟੀਮ ਜਿੱਤ ਗਈ ਹੈ। ਆਓ ਆਓ ਜੀ ਓਏ ਕੈਮਰਾ, ਜੀ ਓਏ ਕੈਮਰਾ, ਬਹੁਤ ਬਹੁਤ ਮੁਬਾਰਕਾਂ ਹੈ। ਹੁਣ ਕਿੰਨਾ ਟਰੈਕਟਰ ਆ ਇਹ ਤੀਜਾ ਹੈ, ਕਿਸ਼ਨਗੜ੍ਹ ਦਾ ਤੇਰੇ ਸੇ ਕਿੰਨਾ ਛੇਵਾਂ ਟਰੈਕਟਰ ਹੈ। ਵਾਹ, ਤੀਜਾ ਤੇ ਛੇਵਾਂ ਹੈ ਤੇ ਕੰਜਰ ਦੇ ਹਿੱਸੇ ਪਹਿਲਾ ਆਇਆ ਹੈ। ਇਹ ਮਾਣ ਹੈ। ਬਾਬਾ ਨਾਨਕ ਇਹਨਾਂ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਦੇਣ। ਤੇ ਇੱਕ ਟਰੈਕਟਰ ਸਾਡੇ ਬਿੱਲੇ ਚੌਲ ਦੇ ਹਿੱਸੇ ਵਿੱਚ ਆਇਆ ਹੈ। ਬਿੱਲਾ ਕਿੱਥੇ ਸਾਡਾ ਇਹਨੂੰ ਵੀ ਨਾਲ ਹੀ ਭੇਜ ਆਪਾਂ ਪਰਵਾਨਾ ਹੋ ਗਏ। ਉਧਰ ਨਵਾਂ ਟਰੈਕਟਰ ਬੱਲੇ ਜਾਓ ਤਾਂ ਵੀ ਨਾਲ ਹੀ ਲਾ ਦਿਓ। ਇਹ ਫਿਰ ਆਪਾਂ ਪੁਰਾਣਾ ਟਰੈਕਟਰ ਆਇਆ ਹੈ। ਇਹ ਇੱਕ ਵੱਡੀ ਮਾਣ ਵਾਲੀ ਗੱਲ ਹੈ। ਬਾਬੇ ਨੇ ਕਿਰਪਾ ਕੀਤੀ ਹੈ ਮੁੰਡਿਆਂ ਦੇ ਉੱਤੇ। ਬਈ ਕੂਪਨ ਕੱਢ ਦਈਏ ਸਰਪੰਚ ਸਾਹਿਬ, ਕੂਪਨ ਕੱਢ ਦਈਏ, ਦਰਸ਼ਕ ਵੀ ਘਰਾਂ ਨੂੰ ਜਾਣ ਵਾਲੇ ਬਣਨ। ਹਾਂ ਬੇਨਤੀ।
ਆਪਣਾ ਨਾਮ ਦੱਸ ਦਿਓ ਔਰ ਅੱਜ ਕਬੱਡੀ ਟੂਰਨਾਮੈਂਟ ਦੇ ਵਿੱਚ ਅ, ਤੁਹਾਨੂੰ ਇੱਕ ਵੱਡਾ ਇਨਾਮ ਮਿਲਿਆ ਵਾ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਕਬੱਡੀ ਪਲੇਅਰ ਬਿੱਲਾ ਜੌਲ, ਆਪਣਾ ਭਰਾ ਗੁਰਦਿੱਤ ਕਿਸ਼ਨਗੜ੍ਹ, ਸੁੱਖਾ ਸਰਬਕੋਟ ਤੇ ਸੰਦੀਪ ਭਾਜੀ, ਇਹ ਸਾਡੇ ਅਫੀਸ਼ੀਅਲ ਨੇ ਤੇ ਮੇਰਾ ਅੱਜ ਸਨਮਾਨ ਕੀਤਾ ਗਿਆ ਜੀ। ਮੈਂ ਪਿਛਲੇ ਸਾਲ ਬੈਲਜੀਅਮ ਕਲੱਬ 'ਚ ਖੇਡਿਆ ਸੀ, ਸੋ ਰਾਇਲ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਰਿੰਕੂ ਸਮਰੇ ਹੋਣੀ ਤੇ ਸੋਨੀ ਬਠਲੇ ਭਾਜੀ ਹੋਣਾ ਵੱਲੋਂ, ਉਹਨਾਂ ਵੱਲੋਂ ਸਨਮਾਨ ਕੀਤਾ ਗਿਆ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤੇ ਬਹੁਤ ਖੁਸ਼ੀ ਹੈ ਜੀ।
ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਕ- ਇਹ- ਇਸ ਖੇਡ ਨਾਲ ਜੁੜਿਆ ਹੋਇਆ?
ਖੇਡਣਾ ਕੋਈ ਤੇਰਾਂ ਚੌਦਾਂ ਸਾਲ ਹੋ ਗਏ ਜੀ। ਹਾਂ।
ਭਾਜੀ, ਇਸ ਤੋਂ ਪਹਿਲਾਂ ਵੀ ਕੋਈ ਤੁਹਾਨੂੰ ਹੋਰ ਇਸ ਤਰ੍ਹਾਂ ਦੇ ਵੱਡੇ ਇਨਾਮ ਮਿਲੇ ਹੋਏ ਆ?
ਹਾਂਜੀ, ਬਿਲਕੁਲ ਜੀ। ਮੇਰਾ ਪਹਿਲਾਂ ਸਕੋਰਪੀਓ ਗੱਡੀ ਨਾਲ ਸਨਮਾਨ ਹੋਇਆ, ਬੁਲਟ ਨਾਲ ਸਨਮਾਨ ਹੋਇਆ, ਟਰੈਕਟਰ ਨਾਲ ਸਨਮਾਨ ਹੋਇਆ।
ਭਾਜੀ, ਕੀ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਜੀ, ਪੜ੍ਹਾਈ ਵੀ ਜ਼ਰੂਰੀ ਹੈ ਤੇ ਪੜ੍ਹਾਈ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖੋ ਤੇ ਖੇਡਾਂ ਨਾਲ ਜੁੜੋ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਔਰ ਅੱਜ ਤੁਹਾਨੂੰ ਵੱਡਾ ਸਨਮਾਨ ਮਿਲਿਆ ਵਾ, ਫੋਰਡ ਟਰੈਕਟਰ ਮਿਲਿਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਗੱਜਣ ਡੇਰਾ ਬਾਬਾ ਨਾਨਕ ਆ। ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਪਹਿਲਾ ਟਰੈਕਟਰ ਜਿੱਤਿਆ, ਮਹਾਰਾਜ ਨੇ ਸ਼ੁਕਰ ਕਰਨਾ ਮੈਂ।
ਭਾਜੀ, ਕਿੰਨੇ ਸਾਲਾਂ ਤੋਂ ਕਬੱਡੀ ਖੇਡ ਰਹੇ ਹੋ?
ਭਾਈ ਦਸ ਬਾਰਾਂ ਸਾਲ ਹੋ ਗਏ ਆ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਉਸ ਨੌਜਵਾਨਾਂ ਨੂੰ ਕਹਿਣਾ ਮਿਹਨਤ ਲਾਉਣ, ਤਗੜੇ ਹੋਣ ਸਾਰੇ ਭਰਾ।
ਭਾਜੀ, ਅੱਜ ਜਿਹੜਾ ਤੁਹਾਨੂੰ ਫੋਰਡ ਟਰੈਕਟਰ ਮਿਲਿਆ, ਇਸ ਤੋਂ ਪਹਿਲਾਂ ਵੀ ਕੋਈ ਹੋਰ ਵੱਡੇ ਇਨਾਮ ਮਿਲੇ ਦੇ ਆ?
ਹਾਂਜੀ, ਬ- ਕਾਫੀ ਨਾਮ ਮੋਟਰਸਾਈਕਲ ਜਿੱਤੇ ਆ ਮੈਂ, ਪਰ ਟਰੈਕਟਰ ਮੇਰਾ ਪਹਿਲਾ ਹੀ ਆ।
ਭਾਜੀ, ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ?
Thank you ਭਰਾ।
ਤੁਹਾਡੇ ਬਹੁਤ ਸਾਰੇ ਇਹ ਤੁਹਾਡੇ ਪਿਤਾ ਜੀ, ਚਾਚਾ ਜੀ, ਫੈਮਿਲੀ ਮੈਂਬਰ ਵੀ ਆਏ ਸੀਗੇ, ਇਲਾਕੇ ਦੇ ਲੋਕ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਇਹ ਲੋਕਾਂ ਦੇ ਪਿਆਰ ਨਾਲ ਹੀ ਆ ਸਾਰਾ ਕੁਝ ਭਾਜੀ।
ਭਾਜੀ, ਜਿਹੜੇ ਨਵੇਂ ਪਲੇਅਰ ਜਿਹੜੇ ਕਬੱਡੀ ਸਟਾਰਟ ਕਰਨ ਦੇ ਆ, ਉਹਨਾਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਉਹ ਭਾਜੀ ਮਿਹਨਤ ਲਾਉਣਗੇ, ਤਗੜੇ ਹੋ ਜਾਣਗੇ ਸਾਰੇ ਹੀ।
ਭਾਜੀ, ਆਪਣਾ ਨਾਮ ਦੱਸ ਦਿਓ ਔਰ ਅੱਜ ਕਬੱਡੀ ਕੱਪ ਦੇ ਵਿੱਚ ਅ, ਦੱਸੋ ਕਿ ਤੁਹਾਨੂੰ ਕੀ ਇਨਾਮ ਮਿਲਿਆ ਵਾ?
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ। ਤੇ ਅੱਜ ਕੈਲੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ, ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਜਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕ ਵਾਲੇ ਗੱਜਣ ਨੂੰ ਮਿਲਿਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ। Thank you ਜੀ।
ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਖੇਡ ਦੇ ਵਿੱਚ?
ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਮੈਨੂੰ ਬਾਰਾਂ ਸਾਲ ਹੋ ਗਏ ਜੀ, ਤੇਰ੍ਹਵਾਂ ਸਾਲ ਚੱਲ ਰਿਹਾ।
ਭਾਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਇੱਕ ਵੱਡਾ ਇਨਾਮ ਤੁਹਾਨੂੰ ਟਰੈਕਟਰ ਮਿਲਿਆ ਫੋਰਡ?
ਬਹੁਤ ਵਧੀਆ ਫੀਲ ਹੁੰਦਾ ਜੀ ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ, ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਭਾਜੀ, ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ 'ਚ ਪਏ ਹੋਏ ਆ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ, ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ, ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ, ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜੁੜੋ। ਇਹ ਨਹੀਂ ਕਬੱਡੀ, ਹੋਰ ਵੀ ਸਾਰੀਆਂ ਗੇਮਾਂ ਨਾਲ ਜੁੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ। Thank you ਜੀ।